ਲੈ ਵੀ ਘਾਂਗੇ ਵਾਲਿਆ, ਜੇ ਬੁਲਟ ਦੀ ਸੈਲਫ ਮਾਰਨੀ ਹੈ ਤਾਂ ਫੜਨਾ ਤੇ ਪੈਣਾ। ਹਾਂ, ਘਾਂਗੇ ਵਾਲਾ ਕਹਿੰਦੇ ਪਹਿਲੀ ਅੱਜ ਸੀਟ ਤੇ ਬਹਿਣ ਲੱਗਿਆ, ਪਹਿਲੀ ਅੱਜ ਸੀਟ ਤੇ ਬਹਿਣ ਲੱਗਿਆ। ਹਾਂ, ਘਾਂਗੇ ਵਾਲਾ ਗੁਰਵਿੰਦਰ ਬੱਲੇ ਬੱਲੇ ਕਰਾ ਗਿਆ। ਅੱਜ ਕਹਿੰਦੇ ਚੱਕ ਹਾਜੀਪੁਰ ਦਾ ਮੇਲਾ ਲੁੱਟਣ ਨੂੰ ਫਿਰਦਾ, ਬੁਲਟ ਜਿੱਤਣ ਨੂੰ ਫਿਰਦਾ। ਆਹ ਕਹਿੰਦੇ ਆਹ ਥਾੜ ਥਾੜ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਬੱਲੇ ਬੱਲੇ ਬੱਲੇ।
ਏ ਆਓ ਵਡਾਂਗਾ ਏ ਇੱਥੇ ਘਾਂਗੇ ਵਾਲਾ ਕਰੋ ਵਡਾਂਗਾ ਏ ਓ।
ਆਦ ਭਗਵਾਨਪੁਰੀ ਹੈ, ਕਬੱਡੀ ਕਬੱਡੀ ਕਰਦਾ ਹੈ ਨੌਜਵਾਨ। ਆਓ ਪ੍ਰਤਾਪ ਘਾਂਗੇ ਵਾਲਾ, ਆਓ ਵੇਖਦਾ ਦੇ ਨਾਲ, ਆਓ ਘਾਂਗੇ ਵਾਲਾ, ਘਾਂਗੇ ਵਾਲਾ ਬਾਈ ਦੀ ਧੌਲ ਮੇਰੇ ਮਿੱਤਰੋ। ਆਓ ਖੜਕਾ ਹੁੰਦਾ, ਖੜਕਾ ਹੁੰਦਾ, ਖੜਕਾ ਹੁੰਦਾ। ਉਹ ਬੱਲੇ, ਉਹ ਭੱਜ, ਉਹ ਭੱਜ, ਬਚ ਬਚ ਓਏ ਫਰਿਆਦ।
ਕਬੱਡੀ ਦੇ ਪ੍ਰਮੋਟਰ ਨੇ ਕਹਿੰਦੇ ਅੱਜ ਹੈਪੀ ਦਾ ਮਾਨ ਸਨਮਾਨ ਹੋਵੇਗਾ। ਆ ਅਰਬਲ ਤੇ ਘਾਂਗੇ ਵਾਲਾ ਏ ਉੱਡ ਜਾ ਮੋਰਨੀਏ, ਉੱਡ ਜਾ ਮੋਰਨੀਏ, ਤੇਰੇ ਮਗਰ ਬੰਦੂਖਾਂ ਵਾਲੇ। ਈਸੀ ਵਾਲਾ ਕਹਿੰਦਾ ਹੁੰਦਾ ਕਿ ਅਲੀ ਬੰਦੂਖਾਂ ਵਾਲੇ ਨਾ ਆਖਿਆ ਕਰ, ਆ ਮਗਰ ਥੱਪੜਿਆਂ ਵਾਲੇ ਐ, ਆ ਥੱਪੜਿਆਂ ਵਾਲੇ ਐ। ਆ ਇਧਰਲੇ ਪਾਸੇ ਕਹਿੰਦੇ ਮਗਰ ਵਾਕਈ।
ਪਰਮਜੀਤ ਬੈਸਟ ਰੇਡਰ। ਹਾਂ, ਸਰਦਾਰ ਸਾਡੇ ਗੁਰਵਿੰਦਰ ਘਾਗੇ ਨੂੰ ਸਰੋਪਾ ਵੀ ਪਾਇਆ ਜਾ ਰਿਹਾ, ਜਿਹਨੇ ਸਿੱਖੀ ਸਰੂਪ ਦੇ ਵਿੱਚ। ਸਤਿ ਸ੍ਰੀ ਅਕਾਲ। ਜਿੰਨੇ ਵੀ ਖਿਡਾਰੀ ਸਿੱਖੀ ਸਰੂਪ।